ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਸੋਂ ਰਾਤ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਦੋਸਤੋ ਗ੍ਰਿਫਤਾਰ ਕਰਿਆ। ਚਲੋ ਮੰਨ ਲਓ ਯਾਰ, ਇੱਕ ਮਿੰਟ ਵਾਸਤੇ ਆਪਾਂ ਮੰਨ ਲੈਂਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਕੁਝ ਨਾ ਕੁਝ ਮਾੜਾ ਮੋਟਾ ਲੈਂਦਾ ਹੋ ਸਕਦਾ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਨਾਲ ਫੋਟੋ ਲਾ ਕੇ ਤੇ ਕਿੰਨਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ ਦੋਸਤੋ। ਨੰਬਰ 2, ਇੱਕ ਪਿਟੀ ਹੋਈ ਕਹਾਣੀ, ਇੱਕ ਸਟੋਰੀ ਹੁੰਦੀ ਹੈ ਸਾਡੇ ਸਤਿਕਾਰਯੋਗ ਪੀਪੀ ਵਾਲੇ ਭਰਾਵਾਂ ਕੋਲੇ ਕਿ ਬਈ ਨਾਕਾ ਲੱਗਿਆ ਸੀ, ਉਧਰੋਂ ਮੁਲਜ਼ਮ ਆਉਂਦਾ ਸੀ ਤੇ ਮੁਲਜ਼ਮ ਆਉਂਦੇ ਆਉਂਦੇ ਨੂੰ ਟੱਟੀ ਦੀ ਹਾਜਤ ਹੋ ਗਈ ਤੇ ਉਹ ਟੱਟੀ ਬਹਿ ਗਿਆ ਤੇ ਅਸੀਂ ਤਲਾਸ਼ੀ ਲਈ ਤੇ ਫੜ ਲਿਆ। ਆਹੀ ਗੱਲ ਹੁੰਦੀ ਹੈ ਨਾ। ਜਿਹੜੇ ਬੰਦੇ ਦੇ ਖਾਤੇ 'ਚ, ਪਹਿਲੀ ਗੱਲ ਤਾਂ ਯਾਰ ਆਪਾਂ ਜੱਲੂਪੁਰ ਖੇੜੇ ਤੋਂ ਤੋਰਦੇ ਆਂ ਵੀ ਜੱਲੂਪੁਰ ਖੇੜੇ 'ਚੋਂ ਉਹਨੂੰ ਪਿੰਡ 'ਚੋਂ ਨਿਕਲ ਕੇ ਨਾਲਲੇ ਪਿੰਡ 'ਚੋਂ ਸਮਾਨ ਮਿਲ ਜਾਂਦਾ ਹੈ। ਜਿਹੜਾ ਬੰਦਾ ਫੋਨ ਕਰੇ ਘਰੇ, ਹੋਮ ਡਿਲੀਵਰੀ ਚਿੱਟੇ ਦੀ ਹੋ ਰਹੀ ਹੈ ਯਾਰ ਸਾਰੇ ਪੰਜਾਬ 'ਚ। ਤੂੰ ਗੱਲ ਕਰੋ ਜਿੱਥੇ ਮਰਜ਼ੀ, ਕਿੰਨੇ ਪੁਲਿਸ ਵਾਲੇ ਭਰਾ ਮਰ ਗਏ, ਉਹ ਵੀ ਹੋਮ ਡਿਲੀਵਰੀ ਲੈਂਦੇ ਐ ਤੇ ਉਹੀ ਇਹਨਾਂ ਨੂੰ ਫੋਨ ਕਰਦੇ ਆ ਕਿ ਅੱਜ ਰੇਡ ਪੈਣ ਵਾਲੀ ਹੈ, ਭਾਜੋ। ਹੋਮਗਾਰਡ ਵਾਲੇ, ਸਿਪਾਹੀ, ਹੌਲਦਾਰ ਤੇ ASI rank ਤੱਕ, ਉੱਥੋਂ ਤੱਕ ਇਹ ਜਿਹੜਾ 1000 2000 ਰੁਪਈਆ ਦਿੰਦੇ ਆ ਨਾ ਵੇਚਣ ਵਾਲੇ ਆਮ, ਉੱਥੋਂ ਕੁ ਤੱਕ ਜਾਂਦਾ ਮਤਲਬ। ਸੋ ਮਿੱਤਰੋ, ਗੱਲ ਇੰਨੀ ਹੈ ਭਰਾਵੋ, ਜਿਹੜਾ ਬੰਦਾ ਜੱਲੂਪੁਰ ਖੇੜੇ ਤੋਂ 100 ਕਿਲੋਮੀਟਰ ਰੱਖ ਲਓ, 150 ਰੱਖ ਲਓ ਯਾਰ, ਫਿਲੌਰ ਕੰਨੀ ਜਾਂਦਾ ਹੈ, ਮੂਰਖ ਹੈ। ਨੰਬਰ 1 ਤਾਂ ਇਹ ਗੱਲ ਹੈ। ਉਹਨੂੰ ਵੀ ਪਤਾ ਹੈ ਕਿ ਇਹ ਬਾਜ ਇਕੱਲਾ ਹੈ, ਇਹਦੇ ਮਗਰ ਸ਼ਿਕਾਰੀ ਬਾਹਲੇ। ਜਦੋਂ ਇੱਕ ਇੱਕ ਫੂਕ ਫੂਕ ਕੇ ਬੰਦਾ ਕਦਮ ਰੱਖ ਰਿਹਾ ਹੋਵੇ ਨਾ, ਜਿਹਦੇ ਤੋਂ ਏਜੰਸੀਆਂ ਨੇ ਪਤਾ ਨਹੀਂ ਕਿੰਨੇ ਵਾਰੀ CI staff 'ਚ ਬੁਲਾ ਕੇ ਪੁੱਛਗਿੱਛ ਕਰੀ ਹੋਵੇ, ਸਾਰੇ ਰਿਸ਼ਤੇਦਾਰਾਂ ਦੀ, ਭੂਆ ਭਤੀਜਿਆਂ ਦੀ, ਮਾਮੇ ਫੁੱਫੀਆਂ ਦੀ, ਸਾਰਿਆਂ ਰਿਸ਼ਤੇਦਾਰਾਂ ਨੂੰ ਠਿੱਠ ਕਰਿਆ ਹੋਵੇ ਅੰਮ੍ਰਿਤਪਾਲ ਵਾਲੇ ਕੇਸ ਦੇ ਵਿੱਚ, ਉਹ ਬੰਦਾ ਅਲਰਟ ਹੁੰਦਾ। ਫੇਰ ਜੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਸਾਡੇ ਨਾਲ ਨੇੜੇ ਕੱਦੂ ਖੇੜਾ ਹੈ, 10 ਕਿਲੋਮੀਟਰ ਹੈ। 10 ਕਿਲੋਮੀਟਰ ਤੇ ਪੋਸਤ ਵਾਲਾ ਠੇਕਾ ਸੀ ਡੋਡਿਆਂ ਵਾਲਾ।
ਹਰੀਪੁਰੇ ਦੇ, ਯਾਨੀ ਕਿ ਕੰਦੂ ਖੇੜਾ ਪੰਜਾਬ ਦਾ ਪਿੰਡ ਆ ਗਿਆ ਲਾਸਟ, ਉਹਦੇ ਤੋਂ ਕਿਲੋਮੀਟਰ ਤੇ ਇੱਕ ਵਾਹਣਾਂ 'ਚ ਸੜਕ ਤੇ ਪੋਸਤ ਵਾਲਾ ਠੇਕਾ ਸੀ। ਜਦੋਂ ਸਖਤਾਈ ਹੋ ਜਾਂਦੀ ਨਾ, ਤੇ ਨਾਕੇ ਵਾਲੇ ਭਰਾ ਪਤਾ ਕੀ ਆਂਹਦੇ ਸੀ ਵੇਚਣ ਵਾਲੇ ਜਿਹੜੇ ਹੁੰਦੇ ਐ ਉਹਨਾਂ ਨੂੰ ਕਿ ਐਂ ਕਰ ਬਈ, ਸਾਨੂੰ ਉੱਤੋਂ ਸਖਤੀ ਐ ਤੇ ਅਸੀਂ ਪਰਚਾ ਦੇਣਾ ਤੇ ਕੋਈ ਨਾ ਕੋਈ ਬੰਦਾ ਦੇ ਦੇ। ਉਹ ਫਿਰ ਕੀ ਕਰਦੇ, ਜਿਹੜਾ ਬੰਦਾ ਨਸ਼ਾ ਪੋਸਤ ਵਗੈਰਾ ਨਾ ਖਾਂਦਾ ਹੁੰਦਾ ਪੱਕਾ ਮਤਲਬ, ਉਹਨੂੰ ਦੇ ਦਿੰਦੇ, ਉਹਦੇ ਤੇ ਕੋਈ ਕਿਲੋ 2 ਕਿਲੋ ਪੋਸਤ ਪਵਾ ਕੇ ਤੇ ਚਲਾਨ ਕਰਾ ਲੈਂਦੇ। ਨਾਲੇ ਤਾਂ ਨਾਕੇ ਵਾਲਿਆਂ ਦੀ ਰਹਿ ਗਈ, ਉੱਤੋਂ ਅਫਸਰਾਂ ਦਾ ਆਰਡਰ ਰਹਿ ਗਿਆ, ਤੇ ਨਾਲੇ ਉਹਨਾਂ ਨੂੰ ਆਖਦੇ ਸੋਡਾ ਕੰਮ ਚੱਲਦਾ ਰਹੂਗਾ। ਜਿਹੜੇ ਟਾਊਟ ਦੇ ਖਾਤੇ 'ਚ ਕਹਿੰਦੇ 10,000, 10,000 ਰੁਪਈਆ ਇਹਨਾਂ ਨੇ ਪਾਇਆ ਗੂਗਲ ਪੇ ਕਰਕੇ, ਉਹ ਵੀ ਇਹਦੇ ਹਰਪ੍ਰੀਤ ਦੇ ਖਾਤੇ 'ਚੋਂ ਨਹੀਂ ਗਿਆ, ਕਿਸੇ ਦੇ ਹੋਰ ਦੇ ਖਾਤੇ 'ਚੋਂ ਗੂਗਲ ਪੇ, ਜੋ ਦੱਸ ਰਹੇ ਆ ਕਹਾਣੀ, ਆਪਾਂ ਉਹਦੇ ਤੇ ਗੱਲ ਕਰ ਰਹੇ ਹਾਂ, ਉਹ ਪਾਇਆ, ਉਹ ਵੀ ਗਲਤ ਹੈ। ਉਹ ਟਾਊਟ ਹੋ ਸਕਦਾ ਇਹਨਾਂ ਦਾ ਫਿੱਟ ਕਰਿਆ ਹੋਵੇ, ਕਿਉਂਕਿ ਜੇਕਰ ਯਾਰ ਨੀਅਤ ਤੇ ਨੀਤੀ ਹੋਵੇ ਨਾ ਚਿੱਟਾ ਬੰਦ ਕਰਨ ਦੀ ਦੋਸਤੋ, ਇੱਕ ਦਿਨ ਦਾ ਕੰਮ ਹੈ। ਕਰੋਨਾ 'ਚ 10 ਘੰਟਿਆਂ 'ਚ ਲੋਕਾਂ ਨੂੰ ਅੰਦਰ ਵਾੜਤਾ ਸੀ ਦੋਸਤੋ, 10 ਘੰਟਿਆਂ 'ਚ। ਤੇ FIR 'ਚ ਕੀ ਲਿਖਿਆ ਹੈ? ਅਖੇ ਜੀ ਉਹਨਾਂ ਨੇ ਪੀਂਦਿਆਂ ਪੀਂਦਿਆਂ ਨੇ ਥੱਲੇ ਸਿੱਟਤਾ ਤੇ ਮਗਰੋਂ ਉਹ ਜੇਬਾਂ 'ਚ ਪੈ ਗਿਆ। ਜਦੋਂ ਥੱਲੇ ਸਿੱਟਤਾ, ਪੁਲਿਸ ਆ ਗਈ ਕਹਿ ਲਓ। ਉਹ ਜਿਹੜੇ ਪੀਣ ਵਾਲੇ ਹੁੰਦੇ ਨਾ ਬਾਈ ਜੀ, ਇਹ ਨਹਿਰਾਂ ਦੀਆਂ ਪਰੜੀਆਂ ਤੇ ਖੜ੍ਹਦੇ ਐ। ਇੱਕ ਬੰਦਾ ਗਾਂਹ ਨੂੰ ਨਿਗਾਹ ਰੱਖਦਾ ਐ, ਇੱਕ ਵਿਚਲੇ ਸ਼ੀਸ਼ੇ ਵਿੱਚ ਦੀ ਪਿਛਾਂਹ ਨਿਗਾਹ ਰੱਖਦਾ ਐ ਕਿ ਪਿੱਛੋਂ ਤਾਂ ਨਹੀਂ ਕੁਛ ਆ ਰਿਹਾ। ਜਿੰਨੀਆਂ ਕਾਰਾਂ ਸੜਕਾਂ ਤੇ ਖੜ੍ਹੀਆਂ ਹੋਣਗੀਆਂ ਨਾ ਪਾਸੇ ਲਾਈਆਂ, ਕਦੇ ਹੀ ਚੈੱਕ ਕਰ ਲਿਓ, ਉਹਦੇ 'ਚ ਆਹੀ ਕੰਮ ਚੱਲਦਾ ਹੋਊਗਾ ਸ਼ਰਾਰਤਬਾਜ਼ੀ ਵਾਲਾ। ਹਰ ਪੰਜਵੀਂ ਕਾਰ ਜਿਹੜੀ ਲਿੰਕ ਰੋਡ ਤੇ ਖੜ੍ਹੀ ਹੈ ਤੇ ਉਹਨੂੰ 5 ਮਿੰਟ ਦੇਖ ਲਿਓ, ਜੇ 5 ਮਿੰਟਾਂ 'ਚ ਉਹਦੇ 'ਚ ਕੋਈ ਮੂਵਮੈਂਟ ਨਹੀਂ ਹੋਈ, ਕੋਈ ਉਤਰਿਆ ਨਹੀਂ, ਕੋਈ ਚੜ੍ਹਿਆ ਨਹੀਂ, ਤਾਂ ਉਹਦੇ 'ਚ ਇਸੇ ਕੰਮ ਵਾਲੇ ਬੰਦੇ ਹੁੰਦੇ ਐ। ਉਹ ਬੰਦੇ ਕਿਸੇ ਕੱਚੇ ਪਹੀ ਤੇ ਲਾ ਲੈਂਦੇ, ਕਿਸੇ ਸੜਕ ਤੇ, ਲਿੰਕ ਰੋਡ ਤੇ ਲਾ ਲੈਂਦੇ ਜਾਂ ਪਿੰਡ ਆ ਜਾਂਦੇ। ਚੱਲ ਪੀਣ ਵਾਲੇ ਤੋਂ ਨਹੀਂ ਖੜ੍ਹਿਆ ਜਾਂਦਾ, ਜੱਕ ਨਹੀਂ ਹੁੰਦੀ ਜਦੋਂ ਹੱਥ 'ਚ ਹੋਵੇ ਸਮਾਨ, ਪਰ ਉਹ ਕਿਤੇ ਬਿੱਲਿਆ ਸ਼ਹਿਰ 'ਚ ਨਹੀਂ ਖੜ੍ਹਦੇ ਐਡੇ ਖਿਡਾਰੀ ਬੰਦੇ। ਪਹਿਲੀ ਗੱਲ ਤਾਂ ਯਾਰ ਉਹ ਪਿੰਡੋਂ ਜਾਂਦੇ ਹੀ ਨਹੀਂ, ਗੱਲ ਸਿੱਧੀ। ਇਹ ਤਾਂ ਉਹ ਗੱਲ ਨਿਕਲੀ ਜਿਵੇਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀ ਕਿ ਇੱਥੇ ਨਹੀਂ ਹੋਈ, ਤੇ ਹੁਣ ਸਿੱਟ ਨੇ ਹਾਈ ਕੋਰਟ ਜਾ ਕੇ ਮੰਨ ਲਿਆ ਕਿ ਪੰਜਾਬ ਦੀ ਜੇਲ੍ਹ 'ਚ ਇੱਕ ਨਹੀਂ ਦੋ ਇੰਟਰਵਿਊ ਹੋਈਆਂ ਇਕੱਠੀਆਂ ਹੀ। ਕਰਾਈਆਂ ਕਿਹਨੇ? ਜਿਹੜਾ ਜੇਲ੍ਹ ਸੁਪਰਡੈਂਟ ਉਹਨਾਂ ਤੋਂ 10 ਕਰੋੜ ਰੁਪਈਆ ਮਹੀਨੇ ਦਾ ਕਮਾ ਰਿਹਾ ਹੈ। ਉਹ 10 ਕਰੋੜ ਕਿੱਥੋਂ ਤੱਕ ਜਾਂਦਾ ਹੋਊਗਾ, ਉਹ ਤੁਸੀਂ ਬਿਹਤਰ ਸਮਝ ਸਕਦੇ ਹੋ।
ਨਿਕਲਣਾ ਕੁਛ ਨਹੀਂ। ਉੱਤੋਂ ਆਰਡਰ ਹੋ ਗਿਆ ਕਿ ਇਹਨਾਂ ਦੇ ਪਰਿਵਾਰ ਨੂੰ ਚੱਕ ਕੇ ਧੱਕ ਦਿਓ। ਤੇ ਮੇਰੇ ਵਰਗਿਆਂ ਨੇ ਬੌਸ ਨੂੰ ਖੁਸ਼ ਕਰਨ ਵਾਸਤੇ ਕਹਾਣੀ ਘੜਤੀ। ਜਿਵੇਂ ਖਹਿਰੇ ਨੂੰ ਫੜਿਆ, ਉਹ SSP ਸਾਹਿਬ ਨੇ ਫੜਿਆ ਸੀ ਨਾ ਆਪਦੇ ਪਰਸਨਲ ਇੰਟਰਸਟ ਨਾਲ। ਦੋ ਜ਼ਿਲ੍ਹਿਆਂ ਦੀ ਪੁਲਿਸ ਨੇ ਜਵਾਬ ਦੇ ਤਾ, ਤੀਜੇ ਜ਼ਿਲ੍ਹੇ ਦੀ ਸਪੈਸ਼ਲ ਪੁਲਿਸ ਤਿਆਰ ਕੀਤੀ। ਪਰ ਪੁਲਿਸ ਦੀ ਵੀ ਮਜਬੂਰੀ ਬਣ ਗਈ। ਬਣਨ ਕਿੱਥੋਂ ਲੱਗੀ? ਪਹਿਲਾਂ ਤਾਂ ਇਹ ਗੈਂਗਸਟਰ ਕਿੱਥੋਂ ਪੈਦਾ ਹੋਏ? ਜਿਹੜਾ ਆਹ ਸੀਗਾ ਵਿੱਕੀ ਗੌਂਡਰ, ਵਿੱਕੀ ਗੌਂਡਰ ਲੋਕਾਂ ਨੇ ਹਾਈਲਾਈਟ ਕਰਤਾ। ਇਹ ਸਾਡੇ ਨੇੜੇ ਦਿਆਲ ਸਿੰਘ ਕੋਲਿਆਂ ਵਾਲੀ ਸੀ। ਉਹ ਬੰਦਾ ਕਿੱਲੇ 2 ਕਿੱਲਿਆਂ ਵਾਲਾ ਸੀ। ਐਸਾ ਹਵਾ 'ਚ ਆਇਆ ਬਾਈ ਜੀ, ਐਸਾ ਉਹ ਲੀਡਰ ਬਣਿਆ। ਦੋ ਜਿਪਸੀਆਂ ਉਹਨੂੰ ਪਾਇਲਟ ਕਰਦੀਆਂ ਸੀ, ਦੋ ਜਿਪਸੀਆਂ ਬਾਈ ਜੀ। ਤੇ ਉਹ ਬੰਦੇ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਕੇ ਘਰ ਪਾਇਆ। ਜਦੋਂ 2017 'ਚ ਕਾਂਗਰਸ ਸਰਕਾਰ ਬਣੀ, 1 ਕਰੋੜ 20 ਲੱਖ ਦਾ ਉਹਦੇ ਤੇ ਲੋਨ ਸੀ, ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਨੇ ਪਰਸਨਲ ਇੰਟਰਸਟ ਰੱਖ ਕੇ ਉਹਨਾਂ ਤੋਂ ਭਰਾਇਆ। ਤੇ ਵਿੱਕੀ ਗੌਂਡਰ ਉਹਦੇ ਪੈਰਾਂ 'ਚ ਬਹਿੰਦਾ ਸੀ ਆ ਕੇ, ਪੋਸਤ ਵੇਚਦੇ ਹੁੰਦੇ ਸੀ। ਠੀਕ ਹੈ, ਮਾੜੀ ਮੋਟੀ ਲੜਾਈ ਹੋ ਗਈ, ਡੱਕੇ ਸ਼ੀਸ਼ੀਆਂ ਦੇ ਨੇ ਇੱਕ ਅੱਧਾ ਕਤਲ ਕਰਤਾ ਤੇ ਵਿੱਕੀ ਗੌਂਡਰ ਗੌਂਡਰ ਹੋ ਗਈ ਬਾਈ। ਇਹਨਾਂ ਆਹੀ ਕੁਛ ਲਾਰੈਂਸ ਵਰਗੇ ਆ, ਇੱਥੇ ਨੇੜੇ ਸਾਡੇ ਤੋਂ 20 ਕਿਲੋਮੀਟਰ ਦਾ ਪਿੰਡ ਹੈ ਬਾਈ, ਇਹ ਵੀ ਉਸੇ ਪਾਰਟੀ ਦੇ ਪੈਰਾਂ 'ਚ ਬਹਿਣ ਵਾਲਾ ਬੰਦਾ ਸੀ ਮਿੱਤਰੋ। ਇਹਨਾਂ ਨੇ ਹਾਈਲਾਈਟ ਕਰਕੇ ਤੇ ਕਮਾਊ ਪੁੱਤ ਬਣਾ ਕੇ ਤੇ ਇੱਥੋਂ ਤੱਕ ਕਿਹਨੇ ਲਿਆਂਦਾ? ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਭਰਾ ਵਾਸਤੇ ਕਹਾਣੀ ਘੜੀ ਹੈ। ਪਰ ਇੱਕ ਗੱਲ ਹੈ, ਅਕਾਲੀਆਂ 'ਚ, ਕਾਂਗਰਸੀਆਂ 'ਚ ਤੇ ਹੁਣ ਵਾਲਿਆਂ 'ਚ ਕੀ ਫਰਕ ਹੈ? ਫਰਕ ਹੋਵੇ ਕਿਵੇਂ? ਜਿਹੜੇ ਵਿਚਾਰੇ ਝਾੜੂ ਦੇ ਵਰਕਰ 10-10 ਸਾਲ ਹੋ ਗਏ ਆਹ ਲਾਉਂਦੇ ਫਿਰਦੇ ਸੀ ਪਿੰਡਾਂ 'ਚ ਇਸ਼ਤਿਹਾਰ ਤੇ ਪੱਟੀਆਂ, ਤੇ ਕਿੰਨਾਂ ਨੇ ਬਲਾਕ ਸੰਮਤੀ ਦੀਆਂ ਚੋਣਾਂ ਲੜੀਆਂ ਤੇ ਵੋਟਾਂ ਪਈਆਂ 80-80। ਦੋ ਪਿੰਡਾਂ ਦਾ ਜ਼ੋਨ ਸੀ ਬਲਾਕ ਸੰਮਤੀ ਦਾ, 80-80 ਵੋਟਾਂ ਪਈਆਂ। 40 ਇੱਕ ਪਿੰਡ ਚੋਂ, 50-40 ਇੱਕ ਪਿੰਡ ਚੋਂ ਰੱਖ ਲਓ। ਉਹ ਵਰਕਰਾਂ ਨੂੰ ਕੋਈ ਡੇਲਿਆਂ ਵੱਟੇ, ਕਿ ਬੁੱਢੀ ਕੰਜਰੀ ਨੂੰ ਕੋਈ ਡੇਲਿਆਂ ਵੱਟੇ ਸਿਆਣੇ ਨਾ, ਗਾਲਾਂ ਤੇ ਡਾਂਗਾਂ ਤੋਂ ਬਿਨਾਂ ਹੁੰਦਾ ਕੁਝ ਠਾਣੇ ਨਾ। ਪਰ ਜਦੋਂ ਵੋਟਾਂ ਆ ਜਾਂਦੀਆਂ, ਉਦੋਂ ਉਹ ਨਾ ਸ਼ਰਮ ਜਿਹੇ ਦੇ ਮਾਰੇ ਲੋਕਾਂ ਨਾਲ ਉਹੀ ਸੁੱਕੇ ਹੱਥ ਚਾ ਕੇ ਜਿੱਦੀ ਜਾਂਦੇ, ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਪਰ ਕਿ ਜਦੋਂ ਸਾਉਣ ਮਹੀਨਾ ਆ ਜਾਂਦਾ ਤੇ ਮੁੱਲ ਪੈਂਦਾ ਬੁੱਢਿਆਂ ਪਿੱਪਲਾਂ ਦਾ, ਆ ਬੱਗੇ ਜਿਹੇ ਵੇਖ ਕੇ ਨਾ ਕੇ। ਉਹ ਗੱਲ ਆ ਮਿੱਤਰੋ, ਇਹਨਾਂ ਬੁੱਢਿਆਂ ਪਿੱਪਲਾਂ ਦਾ ਮੁੱਲ ਪੈ ਜਾਂਦਾ ਉਦੋਂ ਵੋਟਾਂ ਵੇਲੇ ਆ ਕੇ ਲੋਕਾਂ ਨਾਲ ਸੁੱਕੇ ਹੀ ਜਿੱਦੀ ਜਾਂਦੇ ਐ ਤੇ ਗੱਲ ਚੋਂ ਨਿਕਲਦਾ ਕੁਛ ਨਹੀਂ ਮਿੱਤਰੋ। ਤੇ ਭਰਾ ਕੀ ਅਖੀਰ ਨੂੰ ਜਦੋਂ ਜਿੱਤ ਹਾਰ ਹੋ ਜਾਂਦੀ ਹੈ ਤੇ ਕਰਦਾ ਲੀਡਰ ਇਹਨਾਂ ਦੇ ਆਖੇ ਕਿਸੇ ਹੋਮਗਾਰਡ ਵਾਲੇ ਨੂੰ ਫੋਨ ਨਹੀਂ, ਤੇ ਫਿਰ ਢਿੱਲੇ ਜਿਹੇ ਹੋ ਕੇ ਆਂਦੇ ਆ। ਵਾਕਈ ਵਰਕਰਾਂ ਦੀ ਪੁੱਛ ਦੱਸ ਹੈ ਨਹੀਂ, ਸੌਰੀ, ਵਲੰਟੀਅਰਾਂ ਦੀ ਪੁੱਛ ਦੱਸ ਹੈ ਨਹੀਂ ਭਰਾਵੋ। ਉਹ ਮਿੱਤਰੋ, ਤੁਹਾਡੇ ਚਰਨਾਂ 'ਚ ਹੱਥ ਬੰਨ੍ਹੇ, ਨਾ ਤਾਂ ਕੋਈ ਨੌਕਰੀ ਲੱਗਿਆ ਤੇ ਨਾ ਅੱਜ ਲੱਗੇ ਤੇ ਨਾ ਲੱਗੇ ਕੱਲ੍ਹ। ਜਿਹੜੇ 55 ਬੰਦਿਆਂ ਨੇ ਅਕਾਲੀ ਕਾਂਗਰਸੀਆਂ 'ਚੋਂ ਆ ਕੇ ਟਿਕਟਾਂ ਲੈ ਕੇ ਤੁਹਾਡੇ MLA MP ਬਣ, MLA ਬਣ ਕੇ ਤੇ ਮੰਤਰੀ ਬਣ ਗਏ ਮਿੱਤਰੋ, ਉਹਨਾਂ ਦੀ ਚੱਲੂਗੀ, ਤੁਹਾਨੂੰ ਕੋਈ ਨਹੀਂ ਪੁੱਛਦਾ। ਧੰਨਵਾਦ। ਸ਼ੇਅਰ ਕਰਿਓ, ਫੇਸਬੁੱਕ ਤੇ ਹੈ ਤਾਂ ਫੋਲੋ ਕਰਿਓ, YouTube ਤੇ ਹੈ ਤਾਂ ਸਬਸਕ੍ਰਾਈਬ ਜ਼ਰੂਰ।